ਖਬਰ ਆਸਟ੍ਰੇਲੀਆ ਦੇ ਮੈਲਬਰਨ ਸ਼ਹਿਰ ਦੀ ਹੈ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਦੇ ਉੱਪਰ ਦੋ ਔਰਤਾਂ ਦੇ ਵੱਲੋਂ ਚਾਕੂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਦਰਅਸਲ ਉਹ ਪੰਜਾਬੀ ਨੌਜਵਾਨ ਰਾਤ ਵੇਲੇ ਕੰਮ ਕਰ ਰਿਹਾ ਸੀ ਤੇ ਕੰਮ ਤੋਂ ਜਿਸ ਤਰ੍ਹਾਂ ਹੀ ਉਹ ਵਿਹਲਾ ਹੋਇਆ ਸੀ ਤੇ ਉਹ ਘਰ ਜਾਣ ਦੇ ਲਈ ਤਿਆਰ ਸੀ, ਤੇ ਉਸੇ ਸਮੇਂ ਦੋ ਔਰਤਾਂ ਨਸ਼ੇ ਦੀ ਹਾਲਤ ਦੇ ਵਿੱਚ ਉਸ ਕੋਲ ਆਈਆਂ ਤੇ ਉਸ ਤੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਪਰ ਸਮੇਂ ਰਹਿੰਦੇ ਉਸ ਨੌਜਵਾਨ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿਸ ਕਾਰਨ ਉਸ ਦੀ ਜਾਨ ਬਚ ਗਈ ਹੈ। ਪੂਰਾ ਮਾਮਲਾ ਕੀ ਹੈ, ਇਸ ਖਬਰ ਦੇ ਵਿੱਚ ਜਾਣਦੇ ਹਾਂ। ਮੈਲਬਰਨ ਦੇ ਦੱਖਣ ਪੂਰਬ ਵਿੱਚ ਇੱਕ ਹਿੰਸਕ ਕਾਰ ਜੈਕਿੰਗ ਦੌਰਾਨ ਦੋ ਔਰਤਾਂ ਦੁਆਰਾ ਕਥਿਤ ਤੌਰ ਤੇ ਇੱਕ ਪੰਜਾਬੀ ਵਿਅਕਤੀ ਨੂੰ ਚਾਕੂ ਮਾਰਿਆ ਗਿਆ, ਜਿਸ ਤੋਂ ਬਾਅਦ 35 ਸਾਲਾ ਮਨਪ੍ਰੀਤ ਸਿੰਘ ਨੂੰ ਹਸਪਤਾਲ ਲਿਜਾਇਆ ਗਿਆ। ਕਥਿਤ ਹਮਲਾ ਕ੍ਰੈਨਬੋਰਨ ਦੀ ਲੁਰਲਾਈਨ ਸਟਰੀਟ ਤੇ ਦੁਕਾਨਾਂ ਦੀ ਇੱਕ ਪੱਟੀ ਦੇ ਨੇੜੇ ਹੋਇਆ। ਲਗਭਗ 5 ਮਿੰਟ ਪਹਿਲਾਂ ਮੰਨਿਆ ਜਾਂਦਾ ਹੈ ਕਿ ਉਹੀ ਦੋ ਔਰਤਾਂ ਨੇ ਨਜ਼ਦੀਕੀ ਸਲੇਡਨ ਸਟਰੀਟ ਤੇ ਕਾਰ ਜੈਕਿੰਗ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਉਸ ਦੇ ਵਿੱਚ ਅਸਫਲ ਰਹੀਆਂ ਸਨ। ਇਹ ਜੋੜਾ ਕਥਿਤ ਤੌਰ ਤੇ ਉਸ ਵਿਅਕਤੀ ਕੋਲ ਪਹੁੰਚਿਆ, ਉਸ ਨੂੰ ਚਾਕੂ ਮਾਰਿਆ ਅਤੇ ਉਸ ਦੀ ਗੱਡੀ ਚੋਰੀ ਕਰ ਲਈ ਗਈ। ਦੱਸ ਦਈਏ ਕਿ 35 ਸਾਲ ਦੇ ਮਨਪ੍ਰੀਤ ਸਿੰਘ ਤੇ ਦੋ ਔਰਤਾਂ ਨੇ ਨਸ਼ੇ ਦੀ ਹਾਲਤ ਵਿੱਚ ਉਸ ਦੀ ਕਾਰ ਚੋਰੀ ਕਰਨ ਦੇ ਇਰਾਦੇ ਨਾਲ ਚਾਕੂ ਨਾਲ ਉਸ ਤੇ ਹਮਲਾ ਕੀਤਾ ਸੀ। ਜਦੋਂ ਮਨਪ੍ਰੀਤ ਨਾਲ ਇਹ ਘਟਨਾ ਵਾਪਰੀ, ਉਸ ਤੋਂ ਬਾਅਦ ਇੱਕ ਸਥਾਨਕ ਔਰਤ ਨੇ ਮਨਪ੍ਰੀਤ ਨੂੰ ਮੁੱਢਲੀ ਸਹਾਇਤਾ ਦਿੱਤੀ। ਔਰਤ ਨੇ ਕਿਹਾ ਕਿ ਸਾਰਾ ਖੂਨ ਹੋਣ ਕਾਰਨ ਉਸ ਨੂੰ ਗਰਦਨ ਤੇ ਜ਼ਖਮ ਨਜ਼ਰ ਨਹੀਂ ਆ ਰਹੇ ਸਨ, ਪਰ ਉਦੋਂ ਤੱਕ ਹੋਰ ਲੋਕ ਵੀ ਬਾਹਰ ਆ ਚੁੱਕੇ ਸਨ ਅਤੇ ਫਿਰ ਮਨਪ੍ਰੀਤ ਨੂੰ ਸਹੀ ਸਮੇਂ ਤੇ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ। ਮਨਪ੍ਰੀਤ ਦੀ ਪਤਨੀ ਰੁਪਿੰਦਰ ਨੇ ਦੱਸਿਆ ਕਿ ਹਮਲੇ ਤੋਂ 5 ਕੁ ਮਿੰਟ ਪਹਿਲਾਂ ਹੀ ਮਨਪ੍ਰੀਤ ਨੇ ਫੋਨ ਕਰਕੇ ਉਸ ਨੂੰ ਕਿਹਾ ਸੀ ਕਿ ਉਹ ਕੰਮ ਤੋਂ ਵਿਹਲਾ ਹੋ ਗਿਆ ਹੈ ਅਤੇ ਘਰ ਵਾਪਸ ਆ ਰਿਹਾ ਹੈ, ਪਰ ਕੁਝ ਮਿੰਟ ਬਾਅਦ ਹੀ ਮਨਪ੍ਰੀਤ ਦੀ ਪਤਨੀ ਰੁਪਿੰਦਰ ਨੂੰ ਕਿਸੇ ਅਣਪਛਾਤੇ ਨੰਬਰ ਤੋਂ ਫੋਨ ਆਇਆ ਕਿ ਉਸ ਦੇ ਪਤੀ ਤੇ ਹਮਲਾ ਹੋਇਆ ਹੈ ਅਤੇ ਉਸ ਦੀ ਗਰਦਨ ਤੇ ਚਾਕੂ ਮਾਰਨ ਕਰਕੇ ਕਾਫੀ ਖੂਨ ਵਗ ਰਿਹਾ ਹੈ। ਦੱਸ ਦਈਏ ਕਿ ਮਨਪ੍ਰੀਤ ਸਿਰਫ 4 ਮਹੀਨੇ ਪਹਿਲਾਂ ਹੀ ਭਾਰਤ ਤੋਂ ਆਸਟ੍ਰੇਲੀਆ ਆਇਆ ਸੀ ਅਤੇ ਹੁਣ ਹਮਲੇ ਤੋਂ ਬਾਅਦ ਮਨਪ੍ਰੀਤ ਦੀਆਂ ਕਈ ਸਰਜਰੀਆਂ ਹੋ ਚੁੱਕੀਆਂ ਹਨ ਅਤੇ ਉਹ ਹਜੇ ਵੀ ICU ਵਿੱਚ ਹੈ ਅਤੇ ਆਪਣੀ ਜ਼ਿੰਦਗੀ ਲਈ ਸੰਘਰਸ਼ ਕਰ ਰਿਹਾ ਹੈ। ਫਿਲਹਾਲ ਇਸ ਮਾਮਲੇ ਵਿੱਚ ਪੁਲਿਸ ਵੱਲੋਂ 28 ਅਤੇ 33 ਸਾਲ ਦੀਆਂ ਦੋ ਔਰਤਾਂ ਨੂੰ ਮਨਪ੍ਰੀਤ ਤੇ ਹਮਲਾ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਦੋਵੇਂ ਪੁਲਿਸ ਦੀ ਹਿਰਾਸਤ ਵਿੱਚ ਹਨ। ਹਸਪਤਾਲ ਵਿੱਚ ਡਾਕਟਰਾਂ, ਨਰਸਾਂ ਅਤੇ ਮਨਪ੍ਰੀਤ ਦੀ ਪਤਨੀ ਰੁਪਿੰਦਰ ਨੇ ਉਹਨਾਂ ਲੋਕਾਂ ਦਾ ਧੰਨਵਾਦ ਕੀਤਾ ਜੋ ਮਨਪ੍ਰੀਤ ਨੂੰ ਸਮੇਂ ਸਿਰ ਇਲਾਜ ਲਈ ਹਸਪਤਾਲ ਵਿੱਚ ਲੈ ਕੇ ਆਏ, ਜਿਸ ਕਾਰਨ ਮਨਪ੍ਰੀਤ ਦੀ ਜਾਨ ਬਚ ਗਈ। ਫਿਲਹਾਲ ਪੁਲਿਸ ਵੱਲੋਂ ਦੋਵਾਂ ਔਰਤਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। Bureau report, Hamdard TV.